ਸਾਰੇ ਵਿਦਿਆਰਥੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਖਰਾਜ ਸਿੰਘ, ਪੰਜਾਬੀ ਅਧਿਆਪਕ, ਅੱਜ ਦੀ ਆਨਲਾਈਨ ਕਲਾਸ ਵਿੱਚ ਤੁਹਾਡਾ ਸਵਾਗਤ ਕਰਦਾ ਹਾਂ। ਮੈਨੂੰ ਉਮੀਦ ਹੈ ਕਿ ਸਾਰੇ ਵਿਦਿਆਰਥੀਆਂ ਦੀ ਪੜ੍ਹਾਈ ਚੰਗੀ ਤਰ੍ਹਾਂ ਹੋਵੇਗੀ। ਵਿਦਿਆਰਥੀਓ, ਅੱਜ ਅਸੀਂ ਪੜ੍ਹਨ ਜਾ ਰਹੇ ਹਾਂ ਜਮਾਤ ਦਸਵੀਂ ਦੀ ਪਾਠ ਪੁਸਤਕ ਸਾਹਿਤ ਸੁਗੰਧੀਆਂ ਦੇ ਪਹਿਲੇ ਭਾਗ ਕਵਿਤਾ ਦਾ ਪਾਠ ਨੌਵਾਂ, ਧਨੀਰਾਮ ਚਾਤ੍ਰਿਕ। ਧਨੀਰਾਮ ਚਾਤ੍ਰਿਕ ਜੀ ਦੀਆਂ ਦੋ ਕਵਿਤਾਵਾਂ ਅਸੀਂ ਪਿਛਲੇ ਪਾਠ ਵਿੱਚ ਪੜ੍ਹ ਚੁੱਕੇ ਹਾਂ। ਅੱਜ ਅਸੀਂ ਪੜ੍ਹਨ ਜਾ ਰਹੇ ਹਾਂ ਧਨੀਰਾਮ ਚਾਤ੍ਰਿਕ ਜੀ ਦੀ ਤੀਜੀ ਕਵਿਤਾ ਵਿਸਾਖੀ ਦਾ ਮੇਲਾ। ਅਸੀਂ ਇਸ ਕਵਿਤਾ ਨੂੰ ਪੜ੍ਹਾਂਗੇ, ਫਿਰ ਉਸ ਦੀ ਵਿਆਖਿਆ ਕਰਾਂਗੇ। ਸਾਰੇ ਵਿਦਿਆਰਥੀ ਧਿਆਨ ਨਾਲ ਸੁਣਨਗੇ। ਪੱਕ ਪਈਆਂ ਕਣਕਾਂ ਲੁਖਾਟ ਰਸਿਆ, ਬੂਰ ਪਿਆ ਅੰਬਾਂ ਨੂੰ ਗੁਲਾਬ ਹੱਸਿਆ, ਬਾਗਾਂ ਉੱਤੇ ਰੰਗ ਫੇਰਿਆ ਬਹਾਰ ਨੇ, ਬੇਰੀਆਂ ਲਿਫਾਈਆਂ ਟਾਹਣੀਆਂ ਦੇ ਭਾਰ ਨੇ। ਪੁੰਗਰੀਆਂ ਵੱਲਾਂ ਵੇਲਾਂ ਰੁੱਖੀਂ ਚੜ੍ਹੀਆਂ, ਫਲਾਂ ਹੇਠੋਂ ਫਲਾਂ ਨੇ ਪਰੋਈਆਂ ਲੜੀਆਂ। ਸਾਈਂ ਦੀ ਨਿਗਾਹ ਜੱਗ ਤੇ ਸਵੱਲੀਏ, ਚੱਲ ਨੀ ਪ੍ਰੇਮੀਏ ਵਿਸਾਖੀ ਚੱਲੀਏ। ਤਾਂ ਇਸ ਕਵਿਤਾ ਵਿੱਚ ਧਨੀਰਾਮ ਚਾਤ੍ਰਿਕ ਜੀ ਨੇ ਵਿਸਾਖੀ ਦੇ ਮੇਲੇ ਬਾਰੇ ਦੱਸਿਆ ਹੈ ਅਤੇ ਵਿਸਾ ਵਿਸਾਖ ਦੇ ਮਹੀਨੇ ਵਿੱਚ ਕੁਦਰਤ ਦਾ ਕੀ ਨਜ਼ਾਰਾ ਸਾਨੂੰ ਦੇਖਣ ਨੂੰ ਮਿਲਦਾ ਹੈ, ਉਸ ਬਾਰੇ ਵਰਣਨ ਕੀਤਾ ਹੈ। ਅਸੀਂ ਵਿਆਖਿਆ ਕਰਾਂਗੇ। ਪੱਕ ਪਈਆਂ ਕਣਕਾਂ ਲੁਖਾਠ ਰਸਿਆ, ਬੂਰ ਪਿਆ ਅੰਬਾਂ ਨੂੰ ਗੁਲਾਬ ਹੱਸਿਆ। ਕਮੀ ਕਵੀ ਧਨੀਰਾਮ ਚਾਤ੍ਰਿਕ ਜੀ ਇਹਨਾਂ ਸਤਰਾਂ ਵਿੱਚ ਕਹਿੰਦੇ ਹਨ ਕਿ ਵਿਸਾਖ ਦੇ ਮਹੀਨੇ ਵਿੱਚ ਕਣਕਾਂ ਪੱਕ ਕੇ ਤਿਆਰ ਹੋ ਗਈਆਂ ਹਨ, ਕਣਕ ਦੀ ਫਸਲ ਪੱਕ ਗਈ ਹੈ। ਲੁਖਾਠ ਰਸਿਆ, ਲੁਕਾਠ ਨਾਂ ਦਾ ਜੋ ਇੱਕ ਫਲ ਹੁੰਦਾ ਹੈ, ਰਸੀਲਾ ਫਲ, ਉਹਦੇ ਵਿੱਚ ਵੀ ਰਸ ਭਰ ਗਿਆ ਹੈ, ਭਾਵ ਉਹ ਵੀ ਪੱਕ ਕੇ ਤਿਆਰ ਹੋ ਗਿਆ ਹੈ। ਬੂਰ ਪਿਆ ਅੰਬਾਂ ਨੂੰ, ਅੰਬਾਂ ਨੂੰ ਵੀ ਜਾਂ ਭਾਵ ਅੰਬਾਂ ਦੇ ਦਰੱਖਤਾਂ ਨੂੰ ਜਾਂ ਅੰਬਾਂ ਦੇ ਬੂਟਿਆਂ ਨੂੰ ਵੀ ਬੂਰ ਪੈ ਗਿਆ ਹੈ। ਗੁਲਾਬ ਹੱਸਿਆ, ਗੁਲਾਬ ਵੀ ਹੱਸਦਾ ਹੋਇਆ ਸਾਨੂੰ ਲੱਗਦਾ ਹੈ, ਭਾਵ ਗੁਲਾਬ ਦੇ ਫੁੱਲ ਖਿੜ ਗਏ ਹਨ। ਬਾਗਾਂ ਉੱਤੇ ਰੰਗ ਫੇਰਿਆ ਬਹਾਰ ਨੇ, ਬੇਰੀਆਂ ਲਿਫਾਈਆਂ ਟਾਹਣੀਆਂ ਦੇ ਭਾਰ ਨੇ। ਕਵੀ ਕਹਿੰਦਾ ਹੈ ਕਿ ਬਾਗਾਂ ਦੇ ਵਿੱਚ ਰੰਗ ਬਿਰੰਗੇ ਫੁੱਲ ਖਿੜ ਗਏ ਹਨ ਅਤੇ ਇਉਂ ਲੱਗਦਾ ਹੈ ਜਿਵੇਂ ਬਹਾਰ ਨੇ ਬਾਗਾਂ ਨੂੰ ਰੰਗ ਦਿੱਤਾ ਹੋਵੇ ਜਾਂ ਆਪਣੇ ਰੰਗ ਵਿੱਚ ਰੰਗ ਲਿਆ ਹੋਵੇ। ਬਾਗਾਂ ਵਿੱਚ ਵੀ ਬਹਾਰ ਆਈ ਹੋਈ ਹੈ ਅਤੇ ਜੋ ਬੇਰੀਆਂ ਹਨ, ਉਹਨਾਂ ਨੂੰ ਇੰਨੇ ਜ਼ਿਆਦਾ ਬੇਰ ਲੱਗੇ ਹਨ ਕਿ ਬੇਰਾਂ ਦੇ ਭਾਰ ਨਾਲ ਉਹ ਝੁਕੀਆਂ, ਉਹਨਾਂ ਦੀਆਂ ਟਾਹਣੀਆਂ ਝੁਕ ਗਈਆਂ ਹਨ। ਪੁੰਗਰੀਆਂ ਵੱਲਾਂ ਵੇਲਾਂ ਰੁੱਖੀਂ ਚੜ੍ਹੀਆਂ, ਫੁੱਲਾਂ ਦੀਆਂ ਵੱਲਾਂ ਪੁੰਗਰ ਗਈਆਂ ਹਨ ਅਤੇ ਰੁੱਖਾਂ ਦੇ ਉੱਤੇ ਚੜ੍ਹ ਰਹੀਆਂ ਹਨ ਜਾਂ ਰੁੱਖਾਂ ਦੇ ਸਹਾਰੇ ਤਾਂਹ ਨੂੰ ਵੱਧ ਰਹੀਆਂ ਹਨ, ਉੱਪਰ ਵੱਲ ਨੂੰ ਜਾ ਰਹੀਆਂ ਹਨ। ਫੁੱਲ ਅਤੇ ਫਲ ਐਵੇਂ ਲੱਗੇ ਲੱਗੇ ਹੋਏ ਹਨ ਜਿਵੇਂ ਲੜੀਆਂ ਵਿੱਚ ਮੋਤੀ ਪਰੋਏ ਹੋਏ ਹੋਣ। ਫਲਾਂ ਹੇਠੋਂ ਫਲਾਂ ਨੇ ਪਰੋਈਆਂ ਲੜੀਆਂ, ਮੋਤੀਆਂ ਦੇ ਸਮਾਨ ਪਰੋਏ ਗਏ ਹਨ। ਸਾਈਂ ਦੀ ਨਿਗਾਹ ਜੱਗ 'ਤੇ ਸਵੱਲੀ ਹੈ, ਚੱਲ ਨੀ ਪ੍ਰੇਮੀਏ ਵਿਸਾਖੀ ਚੱਲੀਏ। ਇਸ ਕੁਦਰਤੀ ਨਜ਼ਾਰੇ ਨੂੰ ਦੇਖ ਕੇ ਇਉਂ ਲੱਗ ਰਿਹਾ ਹੈ ਕਿ ਪਰਮਾਤਮਾ ਦੀ ਮਿਹਰ ਭਰੀ ਨਜ਼ਰ ਜੱਗ ਦੇ ਉੱਤੇ ਬਣੀ ਹੋਈ ਹੈ। ਸਾਈਂ ਭਾਵ ਪਰਮਾਤਮਾ ਦੀ ਨਗਰ ਜਗ ਤੇ ਸਵੱਲੀ ਹੈ ਜਾਂ ਚੰਗੀ ਹੈ। ਚੱਲ ਨੀ ਪ੍ਰੇਮੀਏ ਵਿਸਾਖੀ ਚੱਲੀਏ। ਇਸ ਮੌਕੇ ਤੇ ਕਿਸਾਨ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਆਪਾਂ ਵਿਸਾਖੀ ਦੇ ਮੇਲੇ ਤੇ ਚੱਲੀਏ, ਭਾਵ ਮੇਲਾ ਦੇਖਣ ਚੱਲੀਏ। ਸਾਡੀ ਅਗਲੀ ਕਵਿਤਾ ਹੈ, ਦੂਰ ਦੂਰ ਥਾਂਓਂ ਵਣਜਾਰੇ ਆਏ ਨੇ, ਸੋਹਣੇ ਸੋਹਣੇ ਕੁੰਜਾਂ ਤੇ ਫੀਤੇ ਲਿਆਏ ਨੇ, ਗਜਰਿਆਂ ਤੇ ਵੰਗਾਂ ਦਾ ਨਾ ਅੰਤ ਕੋਈ ਏ, ਮੰਡੀ ਝੂਠੇ ਗਹਿਣਿਆਂ ਦੀ ਲੱਗੀ ਹੋਈ ਏ, ਹੱਟੀਆਂ ਹਜ਼ਾਰਾਂ ਹਲਵਾਈਆਂ ਲਾਈਆਂ, ਸੈਂਕੜੇ ਸੁਗਾਤਾਂ ਨਾਲੇ ਹੋਰ ਆਈਆਂ, ਹੱਟੀ ਹੱਟੀ ਸ਼ੌਂਕੀਆਂ ਦੀ ਭੀੜ ਖਲੀ ਏ, ਚੱਲ ਨੀ ਪ੍ਰੇਮੀਏ ਵਿਸਾਖੀ ਚੱਲੀਏ। ਅਸੀਂ ਹੁਣ ਵਿਆਖਿਆ ਕਰਾਂਗੇ। ਦੂਰ ਦੂਰ ਥਾਂਓਂ ਵਣਜਾਰੇ ਆਏ ਨੇ, ਸੋਹਣੇ ਸੋਹਣੇ ਕੁੰਜਾਂ ਤੇ ਫੀਤੇ ਲਿਆਏ ਨੇ। ਕਵੀ ਇਹਨਾਂ ਸਤਰਾਂ ਵਿੱਚ ਕਹਿੰਦਾ ਹੈ ਕਿ ਇਸ ਮੇਲੇ ਵਿੱਚ, ਭਾਵ ਵਿਸਾਖੀ ਦੇ ਮੇਲੇ ਵਿੱਚ, ਦੂਰ ਦੂਰ ਤੋਂ ਵਣਜਾਰੇ ਆਏ ਹਨ। ਵਣਜਾਰੇ ਭਾਵ ਚੂੜੀਆਂ ਵੇਚਣ ਵਾਲੇ। ਸੋਹਣੇ ਸੋਹਣੇ ਕੁੰਜਾਂ ਤੇ ਫੀਤੇ ਲਿਆਏ ਹਨ। ਉਹ ਸਜਾਵਟੀ ਗੋਟੇ, ਕਿਨਾਰੀਆਂ ਅਤੇ ਰਿਬਨ ਵੇਚਣ ਵਾਸਤੇ ਲਿਆਏ ਹਨ। ਫੀਤੇ ਸਜਾਵਟੀ ਗੋਟੇ ਤੇ ਕਿਨਾਰਿਆਂ ਨੂੰ ਕਿਨਾਰੀਆਂ ਨੂੰ ਕਿਹਾ ਜਾਂਦਾ ਹੈ। ਗਜਰਿਆਂ ਤੇ ਵੰਗਾਂ ਦਾ ਨਾ ਅੰਤ ਕੋਈ ਏ, ਮੰਡੀ ਝੂਠੇ ਗਹਿਣਿਆਂ ਦੀ ਲੱਗੀ ਹੋਈ ਏ। ਗਜਰੇ ਇੱਕ ਪ੍ਰਕਾਰ ਦੀਆਂ ਚੂੜੀਆਂ ਹੁੰਦੀਆਂ ਹਨ। ਮੇਲੇ ਦੇ ਵਿੱਚ ਰੰਗ ਬਿਰੰਗੇ ਗਜਰੇ ਅਤੇ ਵੰਗਾਂ ਦਾ ਕੋਈ ਅੰਤ ਨਹੀਂ ਹੈ, ਭਾਵ ਬਹੁਤ ਗਜਰੇ ਅਤੇ ਵੰਗਾਂ ਆਏ ਹੋਏ ਹਨ। ਮੇਂਜੇ ਮੇਲੇ ਵਿੱਚ ਇਉਂ ਲੱਗਦਾ ਹੈ ਜਿਵੇਂ ਨਕਲੀ ਗਹਿਣਿਆਂ ਦੀ ਮੰਡੀ ਹੀ ਲੱਗ ਗਈ ਹੋਵੇ। ਹਜ਼ਾਰਾਂ ਹੱਟੀਆਂ ਹਜ਼ਾਰਾਂ ਹਲਵਾਈਆਂ ਲਾਈਆਂ। ਕੋਈ ਹਜ਼ਾਰਾਂ ਦੀ ਗਿਣਤੀ ਵਿੱਚ ਹੀ ਹਲਵਾਈਆਂ ਨੇ ਆਪਣੀਆਂ ਹੱਟੀਆਂ ਲਾਈਆਂ ਹਨ, ਭਾਵ ਮਠਿਆਈ ਮਿਠਾਈ ਬਣਾ ਰਹੇ ਹਨ। ਸੈਂਕੜੇ ਸੁਗਾਤਾਂ ਨਾਲੇ ਹੋਰ ਆਈਆਂ ਹਨ। ਸੁਗਾਤਾਂ ਭਾਵ ਤੋਹਫੇ ਜਾਂ ਕੋਈ ਨਵੀਆਂ ਨਵੀਆਂ ਚੰਗੀਆਂ ਚੀਜ਼ਾਂ। ਕਈ ਪ੍ਰਕਾਰ ਦੀਆਂ ਚੀਜ਼ਾਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਹਨ। ਇੱਕ ਪ੍ਰਕਾਰ ਦੀ ਸੁਗਾਤ ਹੀ ਲੱਗੀ ਹੋਈ ਹੈ। ਹੱਟੀ ਹੱਟੀ ਸ਼ੌਂਕੀਆਂ ਦੀ ਭੀੜ ਖਲੀ ਏ। ਹਰੇਕ ਦੁਕਾਨ ਤੇ ਸ਼ੌਂਕੀਆਂ ਦੀ, ਭਾਵ ਸ਼ੌਕੀਨਾਂ ਦੀ ਭੀੜ ਲੱਗੀ ਹੋਈ ਹੈ, ਜੋ ਚੀਜ਼ਾਂ ਨੂੰ ਖਰੀਦ ਰਹੇ ਹਨ। ਚੱਲ ਨੀ ਪ੍ਰੇਮੀਏ ਵਿਸਾਖੀ ਚੱਲੀਏ।
ਕਵੀ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਕਿਸਾਨ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਆਪਾਂ ਵਿਸਾਖੀ ਦਾ ਮੇਲਾ ਦੇਖਣ ਚੱਲੀਏ, ਭਾਵ ਵਿਸਾਖੀ ਦੇ ਮੇਲੇ 'ਤੇ ਚੱਲੀਏ। ਥਾਈਂ ਥਾਈਂ ਖੇਡਾਂ ਤੇ ਪੰਘੂੜੇ ਆਏ ਨੇ, ਜੋਗੀਆਂ ਮਦਾਰੀਆਂ ਤਮਾਸ਼ੇ ਲਾਏ ਨੇ। ਵੰਝਲੀ ਲੰਗੋਜਾ ਕਾਟੋ ਤੂੰਬਾ ਵੱਜਦੇ, ਛਿੰਝ ਵਿੱਚ ਸੂਰੇ ਪਹਿਲਵਾਨ ਗੱਜਦੇ। ਇਕੱਠਾ ਹੋ ਕੇ ਆਇਆ ਰੌਲਾ ਸਾਰੇ ਜੱਗ ਦਾ, ਭੀੜ ਵਿੱਚ ਮੋਢੇ ਨਾਲ ਮੋਢਾ ਵੱਜਦਾ। ਕੋਹਾਂ ਵਿੱਚ ਮੇਲੇ ਨੇ ਜ਼ਮੀਨ ਮੱਲੀ ਏ, ਚੱਲ ਨੀ ਪ੍ਰੇਮੀਏ ਵਿਸਾਖੀ ਚੱਲੀਏ। ਕਵੀ ਇਹਨਾਂ ਸਤਰਾਂ ਵਿੱਚ ਕਹਿੰਦਾ ਹੈ ਕਿ ਥਾਈਂ ਥਾਈਂ ਖੇਡਾਂ ਤੇ ਪੰਘੂੜੇ ਆਏ ਨੇ, ਜੋਗੀਆਂ ਮਦਾਰੀਆਂ ਤਮਾਸ਼ੇ ਲਾਏ ਨੇ। ਥਾਈਂ ਥਾਈਂ ਭਾਵ ਥਾਂ ਥਾਂ 'ਤੇ, ਪੰਘੂੜੇ ਝੂਲਿਆਂ ਨੂੰ ਕਿਹਾ ਜਾਂਦਾ ਹੈ। ਕਵੀ ਕਹਿੰਦਾ ਹੈ ਕਿ ਵਿਸਾਖੀ ਦੇ ਇਸ ਮੇਲੇ ਵਿੱਚ ਥਾਂ ਥਾਂ 'ਤੇ ਭਾਂਤ ਭਾਂਤ ਦੇ ਝੂਲੇ ਅਤੇ ਖੇਡਣ ਲਈ ਖੇਡਾਂ ਲੱਗੀਆਂ ਹੋਈਆਂ ਹਨ ਜਾਂ ਖੇਡਾਂ ਵਾਲੇ ਆਏ ਹੋਏ ਹਨ। ਜੋਗੀਆਂ ਮਦਾਰੀਆਂ ਤਮਾਸ਼ੇ ਲਾਏ ਨੇ, ਜੋਗੀਆਂ ਨੇ ਅਤੇ ਮਦਾਰੀਆਂ ਨੇ ਥਾਂ ਥਾਂ 'ਤੇ ਤਮਾਸ਼ੇ ਲਾਏ ਹੋਏ ਹਨ ਲੋਕਾਂ ਦੇ ਦੇਖਣ ਲਈ ਜਾਂ ਲੋਕਾਂ ਦੇ ਮਨੋਰੰਜਨ ਲਈ। ਵੰਝਲੀ ਲੰਗੋਜਾ ਕਾਟੋ ਤੂੰਬਾ ਵੱਜਦੇ, ਇਹ ਇੱਕ ਪ੍ਰਕਾਰ ਦੇ ਸਾਜ਼ ਹਨ, ਵੰਝਲੀ, ਲੰਗੋਜਾ, ਕਾਟੋ ਅਤੇ ਤੂੰਬਾ। ਵੰਝਲੀ, ਅਲਗੋਜਾ, ਕਾਟੋ ਅਤੇ ਤੂੰਬਾ ਸਾਜ਼ ਥਾਂ ਥਾਂ 'ਤੇ ਵੱਜ ਰਹੇ ਹਨ। ਛਿੰਝ ਵਿੱਚ ਸੂਰੇ ਪਹਿਲਵਾਨ ਗੱਜਦੇ, ਛਿੰਝ ਕਿਹਾ ਜਾਂਦਾ ਹੈ ਕੁਸ਼ਤੀ ਦੇ ਅਖਾੜੇ ਨੂੰ, ਜਿੱਥੇ ਕੁਸ਼ਤੀ ਕੀਤੀ ਜਾਂਦੀ ਹੈ ਉਸ ਅਖਾੜੇ ਨੂੰ ਛਿੰਝ ਕਿਹਾ ਜਾਂਦਾ ਹੈ। ਛਿੰਝ ਸ਼ਬਦ ਤੁਸੀਂ ਵਿਦਿਆਰਥੀਓ ਸੁਣਿਆ ਹੋਣਾ ਹੈ। ਛਿੰਝ ਵਿੱਚ ਸੂਰੇ ਪਹਿਲਵਾਨ ਗੱਜਦੇ, ਕਵੀ ਕਹਿੰਦਾ ਹੈ ਕਿ ਕੁਸ਼ਤੀ ਦੇ ਅਖਾੜੇ ਵਿੱਚ ਜਾਂ ਛਿੰਝ ਵਿੱਚ ਪਹਿਲਵਾਨ ਘੋਲ ਕਰਦੇ ਹਨ। ਇਕੱਠਾ ਹੋ ਕੇ ਆਇਆ ਰੌਲਾ ਸਾਰੇ ਜੱਗ ਦਾ, ਇਸ ਮੇਲੇ ਵਿੱਚ ਬਹੁਤ ਸ਼ੋਰ ਹੋ ਰਹੀ ਹੈ ਅਤੇ ਐਂ ਲੱਗਦਾ ਹੈ ਕਿ ਸਾਰਾ ਸੰਸਾਰ ਹੀ ਇੱਥੇ ਇਕੱਠਾ ਹੋ ਗਿਆ ਹੋਵੇ। ਭੀੜ ਵਿੱਚ ਮੋਢੇ ਨਾਲ ਮੋਢਾ ਵੱਜਦਾ, ਭੀੜ ਬਹੁਤ ਜ਼ਿਆਦਾ ਹੈ ਅਤੇ ਹਰ ਕੋਈ ਇੱਕ ਦੂਜੇ ਵਿੱਚ ਵੱਜ ਰਿਹਾ ਹੈ ਜਾਂ ਇੱਕ ਦੂਜੇ ਦੇ ਮੋਢੇ ਨਾਲ ਮੋਢਾ ਵੱਜ ਰਿਹਾ ਹੈ। ਕੋਹਾਂ ਵਿੱਚ ਮੇਲੇ ਨੇ ਜ਼ਮੀਨ ਮੱਲੀ ਹੈ, ਇਸ ਮੇਲੇ ਨੇ ਬਹੁਤ ਦੂਰ ਦੂਰ ਤੱਕ ਜ਼ਮੀਨ ਮੱਲੀ ਹੈ, ਕਈ ਕੋਹਾਂ ਤੱਕ। ਕੋਹਾਂ ਇੱਕ ਇਕਾਈ ਹੁੰਦੀ ਹੈ ਦੂਰੀ ਦੀ, ਤਾਂ ਕਈ ਕੋਹਾਂ ਤੱਕ ਮੇਲੇ ਨੇ ਜ਼ਮੀਨ ਮੱਲੀ ਹੈ। ਮੇਲੇ ਨੇ ਬਹੁਤ ਜ਼ਮੀਨ ਰੋਕੀ ਹੋਈ ਹੈ ਜਾਂ ਬਹੁਤ ਦੂਰੀ ਤੱਕ ਮੇਲਾ ਲੱਗਿਆ ਹੋਇਆ ਹੈ ਜਾਂ ਖਿਲਰਿਆ ਹੋਇਆ ਹੈ। ਚੱਲ ਨੀ ਪ੍ਰੇਮੀਏ ਵਿਸਾਖੀ ਚੱਲੀਏ, ਕਿਸਾਨ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਚੱਲ ਆਪਾਂ ਵਿਸਾਖੀ ਦਾ ਮੇਲਾ ਵੇਖਣ ਲਈ ਚੱਲੀਏ ਅਤੇ ਉੱਥੇ ਉਸ ਮਨੋਰੰਜਨ ਨੂੰ ਦੇਖੀਏ ਅਤੇ ਉਸ ਦਾ ਆਨੰਦ ਮਾਣੀਏ। ਬਾਲ ਬੁੱਢੇ ਗੱਭਰੂ ਮੇਲੇ 'ਚ ਆਏ ਨੇ, ਟੁੰਬ ਟੁੰਬ ਰੀਝਾਂ ਨੇ ਸਾਰੇ ਜਗਾਏ ਨੇ।
ਕਵੀ ਇਹਨਾਂ ਸਤਰਾਂ ਵਿੱਚ ਕਹਿੰਦਾ ਹੈ ਕਿ ਬਾਲ ਭਾਵ ਬੱਚੇ, ਬੁੱਢੇ ਬੁੱਢੇ ਵਿਅਕਤੀਆਂ ਲਈ ਪ੍ਰਯੋਗ ਹੋਇਆ ਅਤੇ ਗੱਭਰੂ ਨੌਜਵਾਨਾਂ ਲਈ। ਤਾਂ ਕਵੀ ਕਹਿੰਦਾ ਹੈ ਕਿ ਇਸ ਮੇਲੇ ਦੇ ਵਿੱਚ ਬੱਚੇ ਵੀ ਆਏ ਹਨ, ਬੁੱਢੇ ਵੀ ਆਏ ਹਨ ਅਤੇ ਗੱਭਰੂ ਭਾਵ ਨੌਜਵਾਨ ਵੀ ਆਏ ਹਨ ਮੇਲੇ ਨੂੰ ਦੇਖਣ ਲਈ, ਮੇਲੇ ਵਿੱਚ ਮਨੋਰੰਜਨ ਕਰਨ ਦੇ ਲਈ। ਟੁੰਬ ਟੁੰਬ ਰੀਝਾਂ ਨੇ ਸਾਰੇ ਜਗਾਏ ਨੇ। ਟੁੰਬ ਟੁੰਬ ਭਾਵ ਜੋ ਅੰਦਰੋਂ ਕੁਛ ਕੁਝ ਉੱਠਦਾ ਹੈ ਜਾਂ ਅੰਦਰੋਂ ਉੱਠਣ ਵਾਲੀਆਂ ਰੀਝਾਂ। ਦਿਲਾਂ ਦੇ ਵਿੱਚ ਉੱਠਣ ਵਾਲੀਆਂ ਰੀਝਾਂ ਨੇ ਸਾਰਿਆਂ ਦੇ ਸ਼ੌਂਕ ਜਗਾ ਦਿੱਤੇ ਹਨ, ਭਾਵ ਸਾਰੇ ਸ਼ੌਂਕੀ ਬਣੇ ਹੋਏ ਹਨ। ਭਾਂਤੋ ਭਾਂਤ ਦਿਲ ਭਾਂਤੋ ਭਾਂਤ ਮਾਲ ਨੇ, ਟੋਲ ਰਹੇ ਆਪਣੋ ਆਪਣਾ ਖਿਆਲ ਨੇ। ਮੇਲੇ ਦੇ ਵਿੱਚ ਆਏ ਹੋਏ ਲੋਕ ਵੱਖਰੇ ਵੱਖਰੇ ਦਿਲ ਹਨ ਸਭ ਦੇ ਅਤੇ ਮੇਲੇ ਵਿੱਚ ਵੱਖਰੋ ਵੱਖਰੇ ਤਰ੍ਹਾਂ ਦੇ ਸਮਾਨ ਲੱਗੇ ਹੋਏ ਹਨ। ਇਸ ਤਰ੍ਹਾਂ ਹਰ ਕੋਈ ਆਪਣੀ ਪਸੰਦ ਦੀ ਚੀਜ਼ ਖਰੀਦ ਰਿਹਾ ਹੈ ਜਾਂ ਖਰੀਦਣ ਬਾਰੇ ਸੋਚ ਰਿਹਾ ਹੈ। ਮੇਲੇ ਦੀ ਬਹਾਰ ਇਹ ਤਿਕਾਲਾਂ ਤੀਕ ਏ, ਸੌਦਾ ਲੈ ਵਿਹਾਜ ਜਿੱਦੀ ਤੋਂ ਜਿੱਦੀ ਜੋ ਤੌਫੀਕ ਏ। ਇੱਥੇ ਤਿਕਾਲਾਂ ਦਾ ਭਾਵ ਹੈ ਸ਼ਾਮ ਤੱਕ। ਮੇਲੇ ਦੇ ਵਿੱਚ ਸ਼ਾਮ ਪੈਣ ਤੱਕ ਰੌਣਕਾਂ ਇਸੇ ਅਨੁਸਾਰ ਹੀ ਲੱਗੀਆਂ ਪਈਆਂ ਹਨ। ਹਰ ਕੋਈ ਆਪਣੀ ਪਸੰਦ ਦੀ ਚੀਜ਼ ਖਰੀਦ ਰਿਹਾ ਹੈ ਜਿੰਨੀ ਉਹ ਖਰੀਦ ਸਕਦਾ ਹੈ। ਪਲੋ ਪਲੀ ਵਿੱਚ ਹੋਣੀ ਚੱਲੋ ਚੱਲੀਏ, ਚੱਲ ਨੀ ਪ੍ਰੇਮੀਏ ਵਿਸਾਖੀ ਚੱਲੀਏ। ਮੇਲੇ ਵਿੱਚ ਥੋੜ੍ਹੇ ਜਿਹੇ ਸਮੇਂ ਵਿੱਚ ਚਲੋ ਚਲੀ ਹੋਣ ਲੱਗ ਪਵੇਗੀ, ਭਾਵ ਸ਼ਾਮ ਨੂੰ ਸਾਰੇ ਆਪਣੇ ਆਪਣੇ ਘਰਾਂ ਨੂੰ ਜਾਣ ਲੱਗ ਪੈਣਗੇ ਅਤੇ ਸਾਰੇ ਇੱਥੋਂ ਚਲੇ ਜਾਣਗੇ। ਕਿਸਾਨ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਚੱਲ ਆਪਾਂ ਵਿਸਾਖੀ ਦੇ ਮੇਲੇ 'ਤੇ ਚੱਲੀਏ ਅਤੇ ਵਿਸਾਖੀ ਦੇ ਮੇਲੇ ਦਾ ਆਨੰਦ ਮਾਣੀਏ। ਤਾਂ ਇਸ ਕਵਿਤਾ ਵਿੱਚ ਅਸੀਂ ਵਿਸਾਖੀ ਦੇ ਮੇਲੇ ਬਾਰੇ ਪੜ੍ਹਿਆ ਅਤੇ ਉਸ ਸਮੇਂ ਦਾ ਕੁਦਰਤੀ ਨਜ਼ਾਰਾ ਇਸ ਵਿੱਚ ਕਵੀ ਨੇ ਵਰਣਨ ਕੀਤਾ ਹੈ ਅਤੇ ਮੇਲੇ ਦੀ ਸਾਰੀ ਰੌਣਕਾਂ ਬਾਰੇ ਇਸ ਪਾਠ ਵਿੱਚ ਕਵੀ ਨੇ ਵਰਣਨ ਕੀਤਾ ਹੈ। ਇਸ ਤੋਂ ਬਾਅਦ ਇਸ ਪਾਠ ਦੀ ਸਾਡੀ ਅਗਲੀ ਕਵਿਤਾ ਹੈ ਨਵੀਂ ਬਹਾਰ, ਉਹ ਅਸੀਂ ਅਗਲੇ ਵੀਡੀਓ ਵਿੱਚ ਪੜ੍ਹਾਂਗੇ। ਸਾਰੇ ਵਿਦਿਆਰਥੀ ਇਸ ਵੀਡੀਓ ਨੂੰ ਬਾਰ-ਬਾਰ ਸੁਣ ਕੇ ਇਸ ਪਾਠ ਦਾ ਅਭਿਆਸ ਕਰਨਗੇ ਅਤੇ ਚੰਗੀ ਤਰ੍ਹਾਂ ਇਸ ਕਵਿਤਾ ਨੂੰ ਸਮਝਣਗੇ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।